ਓਏ ਹੋਏ, ਆ ਗਈਆਂ ਸਰਕਾਰਾਂ। ਵਾਟਰ ਪੀਓਗੇ? ਵਾਟਰ ਹੈ?
ਨਹੀਂ।
Cold drink?
ਨਹੀਂ।
ਕਾਫੀ, ਚਾय, ਸਟਾਰਬਕਸ ਪੀ ਲੈਣਾ ਹੈ? ਦੱਸ ਦੇ।
ਐਂ ਕਰ, ਗਲਾਸ 'ਚ ਨਾ ਥੋੜੀ ਸਪਰੇਅ ਪਾ ਕੇ ਲਿਆ ਦੇ, ਉਹ ਪੀ ਲੂੰਗੀ।
ਕੀ ਹੋ ਗਿਆ ਇਹ ਮੂੰਹ ਜਿਹਾ ਕਿਉਂ ਸਿੱਟ ਰਿਹਾ ਹੈ? ਕੀ ਹੋ ਗਿਆ?
ਤੁਸੀਂ ਨਾ ਐਂ ਕਰੋ, ਪਹਿਲਾਂ ਤਨਖਾਹ ਗਿਣ ਲਓ, ਕਿਤੇ ਨਾ ਪੈਸੇ ਘੱਟ ਨਾ ਹੋਣ ਇਹਦੇ 'ਚ।
ਹਜ਼ਾਰ ਰੁਪਿਆ? ਭਾਵੇਂ ਨਰੇਗਾ 'ਚ ਲੱਗੀਆਂ ਕਿ ਤੂੰ ਡਾਕਖਾਨੇ 'ਚ ਲੱਗੀ ਐ? ਹਜ਼ਾਰ ਰੁਪਏ ਦਿੰਦੇ ਨੇ ਬਸ, ਆਹ ਕੀ ਤਨਖਾਹ ਹੋਈ?
ਤਨਖਾਹ ਤਾਂ ਬਹੁਤ ਆਈ ਸੀ, ਏਟੀਐਮ 'ਚ ਕਢਾ ਕੇ ਲਈ ਸੀ। ਉਹ ਬਾਹਰ ਹੀ ਡਾਕਾ ਪੈ ਗਿਆ, ਉਹ ਬਾਈ ਬੈਠਾ ਸੀ, ਸਾਰੀ ਤਨਖਾਹ ਖੋਹ ਲਈ ਮੇਰੇ ਤੋਂ।
ਉਹਨੇ ਕਾਹਤੋਂ ਖੋਲੀ?
ਕਹਿੰਦਾ ਕਬੀਲਦਾਰ ਬੰਦਾ ਮੈਂ, ਮੈਂ ਰੱਖੂੰਗਾ ਤਨਖਾਹ।
ਜਦੀ ਭੈਣ ਨੂੰ ਐਵੇਂ ਹੀ ਖੋਲੀ ਯਾਰ।
ਉਹ ਬਾਹਰ ਹੀ ਬੈਠਾ।
ਓ ਬਾਈ, ਬਾਈ, ਉਰੇ ਆ ਮੜਾ ਅੰਦਰ ਆ। ਮੈਂ ਕੱਢਦਾ ਜਲੂਸ ਇਹਦਾ। ਭਾਬੀ, ਭਾਬੀ, ਆਈ ਮੜਾ ਬਾਹਰ ਆਇਓ, ਆਇਓ ਮੜਾ ਜਿਹਾ, ਉਰੇ ਆ, ਉਰੇ ਆ।
ਕੀ ਹੋਇਆ?
ਉਰੇ ਆ। ਆ ਵੀ ਰੱਖ ਲੈ, ਲੈ ਫੜ, ਲੈ ਫੜ, ਆ ਵੀ ਰੱਖ ਲੈ।
ਹੈਂ?
ਫੜ, ਆ ਵੀ ਰੱਖ ਲੈ। ਅਸੀਂ ਕੀ ਕਰਨਾ ਹਜ਼ਾਰ ਰੁਪਈਆ?
ਕਿਉਂ?
ਕਿਉਂ, ਕੀ ਹੋਇਆ?
ਪਤਾ ਸਾਰਾ ਦਿਨ ਮਰਦੀ ਏ ਆ ਉੱਥੇ, ਅੱਖਾਂ ਕਾਲੀਆਂ ਇਹ ਕਰਦੀਆਂ। ਤੂੰ ਕਾਹਤੋਂ ਫੜਦਾ ਜੀ ਤਨਖਾਹ, ਦੱਸ?
ਤਨਖਾਹ?
ਹਾਂ।
ਕੀ ਗੱਲ ਭਾਈ? ਘਰ ਦਾ ਇੱਕ ਮਿੰਟ ਦੱਸ, ਘਰ ਦਾ ਵੱਡਾ ਬੰਦਾ ਕੌਣ ਹੈ?
ਸਾਰੀ ਤਨਖਾਹ ਫੜ ਲਈ ਲੈ ਦੀ। ਤੂੰ ਐ।
ਹੈ? ਕਬੀਲਦਾਰ ਕੌਣ ਹੈ, ਦੱਸ?
ਤੂੰ ਐ।
ਮੋਹਰੀ ਕੌਣ ਹੈ?
ਤੂੰ ਐ।
ਕਬੀਲਦਾਰੀ ਕੌਣ ਚਲਾਉਂਦਾ ਹੈ?
ਤੂੰ ਚਲਾਉਣਾ ਹੈ।
ਫਿਰ ਪੈਸੇ ਕਿਉਂ ਨਹੀਂ ਫੜੂ ਭਾਈ ਦੇ ਮੈਂ?
ਤੇ ਫਿਰ ਘਰ ਤਾਂ ਆ ਲੈਣ ਦੋ।
ਖੜ ਜਾ ਹੁਣ, ਐ ਦੱਸ ਬਹੂ ਕਿਹਦੀ ਐ?
ਤੇਰੀ।
ਵਿਆਹੀ ਕਿਹਨੇ ਐ, ਦੱਸ?
ਤੈਂ।
ਫਿਰ ਤਨਖਾਹ ਕੌਣ ਫੜੂ?
ਮੈਂ।
ਤੇ ਤੂੰ ਜੋਧਾ ਲੱਗਦਾ, ਤੂੰ ਫੜੇਗਾ, ਮੈਂ ਫੜੂੰਗਾ? ਮੇਰੀ ਘਰ ਵਾਲੀ ਐ।
ਇਹ ਗੱਲ ਹੈ ਕੋਈ ਇਹ?
ਲੈ ਗੱਲ ਕਿਉਂ ਨਹੀਂ ਹੈਗੀ ਯਾਰ? ਮੈਂ ਤੋਂ ਰੁਪਈਆ ਫੜਿਆ ਤੂੰ ਕਦੇ? ਇਹ ਤੋਂ ਫੜਿਆ ਮੈਂ ਰੁਪਈਆ? ਦੱਸ ਮੈਨੂੰ।
ਬਈ ਸਾਰਾ ਦਿਨ ਇਹ ਘਰੇ ਕੰਮ ਕਰਦੀਆਂ ਨੇ, ਗੋਹਾ ਚੁੱਕੜਾ ਚੱਕਦੀਆਂ ਨੇ। ਇਹ ਮੈਡਮ ਜੀ ਬਣ ਕੇ ਤੜਕੇ ਐਨਕ ਲਾ ਕੇ ਜਾਂਦੇ।
ਮੈਂ।